ਮਹਾਰਾਸ਼ਟਰੀਅਨ ਲੋਕਾਂ ਦੀਆਂ ਕੀਰਤਨ ਮੰਡਲੀਆਂ ਆਈਆਂ, ਕੋਈ ਮੀਰਾਂ ਦੇ ਗੀਤ ਗਾਉਂਦਾ ਰਿਹਾ, ਕੋਈ ਬ੍ਰਹਮਾਨੰਦ ਦੇ ਭਜਨ ਗਾਉਂਦਾ ਰਿਹਾ, ਕੋਈ ਸੂਰਦਾਸ ਦੇ ਸ਼ਬਦ ਗਾਉਂਦਾ ਰਿਹਾ, ਔਰ ਇਸ ਤਰੀਕੇ ਨਾਲ ਦੋ ਢਾਈ ਘੰਟੇ ਪਾਸ ਹੋ ਗਏ। ਫਿਰ ਮੈਨੂੰ ਅੱਧਾ ਘੰਟਾ ਬੋਲਣ ਵਾਸਤੇ ਆਖਿਆ ਗਿਆ। ਮੈਂ ਕਿਹਾ ਮੈਨੂੰ ਤੇ ਇੰਜ ਜਾਪਦਾ ਜੈਸੇ ਮੀਰਾਂ ਦਾ ਜਨਮ ਦਿਨ ਮਨਾਇਆ ਗਿਆ ਜਾਂ ਬ੍ਰਹਮਾਨੰਦ ਦਾ ਜਨਮ ਦਿਨ ਮਨਾਇਆ ਗਿਆ ਜਾਂ ਸੂਰਦਾਸ ਦਾ ਜਨਮ ਦਿਨ, ਨਾਮਦੇਵ ਦਾ ਨਹੀਂ ਮਨਾਇਆ ਗਿਆ, ਕਿਉਂਕਿ ਕੋਈ ਨਾਮਦੇਵ ਦਾ ਕੋਈ ਸ਼ਬਦ ਹੀ ਨਹੀਂ ਸੁਣਾਇਆ ਗਿਆ। ਕਹਿਣ ਲੱਗੇ ਨਾਮਦੇਵ ਦੇ ਕੁਝ ਗੀਤ ਨੇ, ਤਾਂ ਗੁਰੂ ਗ੍ਰੰਥ ਸਾਹਿਬ ਦੇ ਚੋਂ ਚਾਰ ਪੰਜ ਸ਼ਬਦ ਰੱਖ ਕੇ ਮੈਂ ਉਹਨਾਂ ਦੀ ਵਿਆਖਿਆ ਕੀਤੀ। ਮਹਾਰਾਸ਼ਟਰੀਅਨ ਗੌਰਮੈਂਟ ਦੇ ਮੁਖੀ ਇੱਕ ਨੇਤਾ ਨੂੰ ਕਬੂਲ ਕਰਨਾ ਪਿਆ ਕਿ ਸਿੱਖ ਜਗਤ ਤੇ ਸਿੱਖ ਜਗਤ ਦੇ ਗੁਰੂ ਸਾਹਿਬਾਨ ਜੇ ਨਾਮਦੇਵ ਦੀ ਇਹ ਦੌਲਤ ਸੰਭਾਲ ਕੇ ਨਾ ਰੱਖਦੇ, ਅੱਜ ਸਾਡੇ ਕੋਲ ਨਹੀਂ ਹੋਣੀ ਸੀ। ਉਹਨਾਂ ਨੇ ਅਹਿਸਾਨ ਮੰਨਿਆ ਸੀ, ਕਬੂਲਿਆ। ਤਾਂ ਮੈਂ ਅਰਜ਼ ਕਰਾਂ, ਜਿਤਨੀ ਗੱਲ ਮਹਾਤਮਾ ਬੁੱਧ ਦੀ ਤੇ ਸਵਾਮੀ ਮਹਾਵੀਰ ਦੀ ਬਣੀ, ਨਾਮਦੇਵ ਦੀ ਨਹੀਂ ਬਣ ਸਕੀ, ਸਦਨਾ ਸੈਣ ਦੀ ਨਾ ਬਣ ਸਕੀ। ਪਤਾ ਕਿਉਂ? ਕਿ ਆਮ ਬੰਦਾ ਧਨ ਤੋਂ ਹੀ ਪ੍ਰਭਾਵਿਤ ਹੁੰਦਾ ਹੈ। ਰਾਮ ਰਾਜਾ ਸੀ, ਸ੍ਰੀ ਕ੍ਰਿਸ਼ਨ ਦਵਾਰਕਾ ਦੇ ਰਾਜਾ ਸਨ, ਮਹਾਤਮਾ ਬੁੱਧ ਰਾਜਕੁਮਾਰ ਸੀ, ਰਾਜੇ ਦਾ ਲੜਕਾ ਸੀ, ਸਵਾਮੀ ਮਹਾਵੀਰ ਦਾ ਵੱਡਾ ਭਰਾ ਰਾਜਾ ਸੀ, ਰਾਜ ਘਰਾਣੇ ਚੋਂ ਆਇਆ। ਤਾਂ ਮਨੁੱਖ ਦੇ ਉੱਤੇ ਧਨ ਦਾ ਬੜਾ ਪ੍ਰਭਾਵ ਵੀ ਲੈ ਰਾਜਾ ਹੁੰਦਿਆਂ ਹੋਇਆਂ ਸੰਤ ਹੈ, ਰਾਜਾ ਹੁੰਦਿਆਂ ਹੋਇਆਂ ਭਿਕਸ਼ੂ ਹੈ, ਰਾਜਕੁਮਾਰ ਹੁੰਦਿਆਂ ਹੋਇਆਂ ਤਪੀਸ਼ਵਰ ਹੈ। ਇਸ ਗੱਲ ਦਾ ਅਸਰ ਕਬੂਲ ਕੀਤਾ। ਕਬੀਰ ਦੀ ਜਦ ਗੱਲ ਚੱਲੀ ਤਾਂ ਲੋਕਾਂ ਨੇ ਕਹਿ ਦਿੱਤਾ ਜੁਲਾਇਆ ਹੀ ਹੈ ਔਰ ਕੀ ਹੈ। ਲੋਕੀ ਤਾਨੇ ਮਾਰਦੇ ਸਨ, ਜੁਲਾਇਆ ਹੀ ਹੈ ਔਰ ਕੀ ਹੈ। ਔਰ ਖੁਦ ਕਹਿੰਦੇ ਕਬੀਰ, ਕਬੀਰ ਮੇਰੀ ਜ਼ਾਤ ਕੋ ਸਭ ਕੋਈ ਹੱਸਨੇ ਹਨ, ਬਲਹਾਰੀ ਇਸ ਜਾਤ ਕੋ ਜੈ ਜਪਿਓ ਸਿਰਜਣਹਾਰ। ਲੋਕੀ ਤੇ ਮੇਰੀ ਜ਼ਾਤ ਦਾ ਮਜ਼ਾਕ ਉਡਾਉਂਦੇ ਨੇ। ਰਵਿਦਾਸ ਵੀ ਕਹਿੰਦੇ ਨੇ ਕਿ ਮੇਰੀ ਜਾਤ ਕਮੀਨੀ ਪਾਤ ਕਮੀਨੀ ਓਛਾ ਜਨਮ ਹਮਾਰਾ। ਲੋਕੀ ਕਹਿੰਦੇ ਨੇ ਮੇਰੀ ਜ਼ਾਤ ਬੜੀ ਨੀਵੀਂ ਹੈ, ਮੈਂ ਜ਼ਾਤ ਕਰਕੇ ਬੜਾ ਨੀਵਾਂ। ਤਾਂ ਲੋਕੀ ਅੰਦਾਜ਼ਾ ਕਰ ਲੈਂਦੇ ਸਨ ਕੀ ਹੈ, ਜੁੱਤੀਆਂ ਹੀ ਗੰਢਦਾ ਪਿਆ ਚੌਕ ਦੇ ਹੋਰ ਕੀ ਹੈ, ਇਹ ਜੁਲਾਹਾ ਹੈ ਔਰ ਕੀ ਹੈ, ਉਹ ਸਦਨਾ ਕਸਾਈ ਤੇ ਸੀ ਹੋਰ ਕੀ ਹੈ। ਤੋ ਧਨਵਾਨ ਇਹ ਪੁਰਸ਼ ਨਹੀਂ ਸਨ। ਆਮ ਮਨੁੱਖ ਧਨ ਦਾ ਅਸਰ ਕਬੂਲ ਕਰਦਾ ਹੈ। ਤੋ ਰਾਮ ਤੇ ਅਵਤਾਰ ਬਣ ਗਿਆ, ਰਾਮ ਤੇ ਸੰਤ ਕਰਕੇ ਪੂਜਿਆ ਗਿਆ, ਸ੍ਰੀ ਕ੍ਰਿਸ਼ਨ ਵੀ ਸੰਤ ਕਰਕੇ ਪੂਜੇ ਗਏ, ਮਹਾਤਮਾ ਬੁੱਧ ਦੀ ਵੀ ਬੜੀ ਚਰਚਾ ਚੱਲੀ, ਸਦਨੇ ਨੂੰ ਥਾਂ ਨਹੀਂ ਮਿਲੀ, ਕਬੀਰ ਨੂੰ ਥਾਂ ਨਾ ਮਿਲੀ, ਨਾਮਦੇਵ ਨੂੰ ਥਾਂ ਨਹੀਂ ਮਿਲੀ। ਸਿਆਣੇ ਬ੍ਰਹਮ ਗਿਆਨੀ ਪੁਰਸ਼ ਕਹਿੰਦੇ ਨੇ ਕਬੀਰ, ਨਾਮਦੇਵ, ਮਹਾਤਮਾ ਬੁੱਧ ਤੋਂ ਇੱਕ ਇੰਚ ਵੀ ਪਿੱਛੇ ਨਹੀਂ ਨੇ।
ਕ੍ਰਿਸ਼ਨ ਦੀ ਗੀਤਾ ਦੇ ਫਿਲਸਫੇ ਤੋਂ ਭਗਤ ਨਾਮਦੇਵ ਦੇ ਬੋਲ ਪਿੱਛੇ ਨਹੀਂ ਨੇ, ਬੜੇ ਕੀਮਤੀ ਬੋਲ ਨੇ। ਪਰ ਚੂੰਕਿ ਬੰਦੇ ਆਮ ਇਸ ਢੰਗ ਦਾ ਅੰਦਾਜ਼ਾ ਲਾਉਂਦੇ ਨੇ ਕਿ ਧਨਵਾਨ ਹੋ ਕੇ ਸੰਤ ਬਣਿਆ ਹੈ, ਤਾਂ ਫਿਰ ਉਸ ਦੀ ਮਹਿਮਾ ਬੜੀ ਹੋ ਜਾਂਦੀ ਹੈ। ਗਰੀਬ ਘਰਾਨਿਆਂ ਦੇ ਇਹ ਪੁਰਸ਼, ਇਹਨਾਂ ਦੇ ਬੋਲਾਂ ਦੀ ਕਦਰ ਆਮ ਦੁਨੀਆਦਾਰ ਬੰਦਿਆਂ ਨੇ ਨਹੀਂ ਪਾਈ। ਤੇ ਕਰੀਬਨ ਕਰੀਬਨ ਜਿਹੜੀ ਦੁਨੀਆ ਦੀ ਕਦਰ ਵਾਲ ਕਰਨ ਵਾਲੇ ਮਨੁੱਖ ਸਨ, ਉਹੀ ਉਹਨਾਂ ਅਵਤਾਰਾਂ ਦੇ ਆਲੇ ਦੁਆਲੇ ਖੜੇ ਹੋਏ, ਉਹਨਾਂ ਅਵਤਾਰਾਂ ਦੇ ਬਚਨ ਨਹੀਂ ਮੰਨੇ। ਇਹ ਨਹੀਂ ਸਮਝਣਾ ਚਾਹੀਦਾ ਕਿ ਹਿੰਦੂ ਜਗਤ ਨੇ ਕ੍ਰਿਸ਼ਨ ਦੀ ਗੀਤਾ ਨੂੰ ਮੰਨ ਲਿਆ, ਨਹੀਂ, ਉਹ ਕ੍ਰਿਸ਼ਨ ਨਾਲ ਜ਼ਰੂਰ ਜੁੜੇ ਨੇ, ਕ੍ਰਿਸ਼ਨ ਦੀ ਗੀਤਾ ਨਾਲ ਨਹੀਂ ਜੁੜੇ। ਉਹਨਾਂ ਦੀ ਕ੍ਰਿਸ਼ਨ ਲੀਲਾ ਵੇਖੋ, ਨਾਚ ਗਾਣਾ ਹੀ ਹੋ ਰਿਹਾ ਔਰ ਕੁਝ ਨਹੀਂ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤੇ ਨਾ ਮਨ ਭਾਉ। ਰਾਸ ਲੀਲਾ ਹੋ ਰਹੀ ਹੈ, ਰਾਧਾ ਨੱਚ ਰਹੀ ਹੈ, ਕ੍ਰਿਸ਼ਨ ਜੀ ਨੱਚ ਰਹੇ ਨੇ, ਗਵਾਲੇ ਨਚਾਏ ਜਾ ਰਹੇ ਨੇ। ਜਦ ਗਏ ਮੇਰੇ ਪਾਤਸ਼ਾਹ ਬਿੰਦਰਾਬਨ ਦੇ ਵਿੱਚ ਉਪਦੇਸ਼ ਦੇਣ ਵਾਸਤੇ, ਤਾਂ ਸਾਰੇ ਲੋਕ ਆ ਕੇ ਕਹਿਣ ਲੱਗੇ, ਮਹਾਰਾਜ ਚਲੋ ਰਾਸ ਪੈ ਰਹੀ ਹੈ, ਕ੍ਰਿਸ਼ਨ ਲੀਲਾ ਹੋ ਰਹੀ ਹੈ, ਵੇਖੋ। ਭਾਦਰੋਂ ਦੇ ਦਿਨ ਸਨ ਤੇ ਭਾਦਰੋਂ ਦੇ ਦਿਨਾਂ ਵਿੱਚ ਮਥੁਰਾ ਦੇ ਵਿੱਚ, ਬਰਿੰਦਰਾਬਨ ਦੇ ਵਿੱਚ ਰਾਸ ਲੀਲਾ ਚੱਲਦੀ, ਤੋ ਵੇਖੋ। ਸਾਹਿਬ ਕਹਿਣ ਲੱਗੇ ਤੇ ਵੇਖ ਰਹੇ ਹਾਂ ਅਸੀਂ, ਔਰ ਸਿਰਫ ਭਾਦਰੋਂ ਦੇ ਮਹੀਨੇ 'ਚ ਨਹੀਂ ਵੇਖਦੇ ਸੀ ਤੇ ਬਾਰਾਂ ਮਹੀਨੇ ਵੇਖਦੇ, ਹਰ ਵਕਤ ਵੇਖਦੇ ਹਾਂ। ਮਰਦਾਨਾ ਸੰਗੀਤ ਦਾ ਸ਼ੌਕੀਨ, ਰਾਗ ਦਾ ਸ਼ੌਕੀਨ, ਕਹਿਣ ਲੱਗਾ ਪਾਤਸ਼ਾਹ ਜਦ ਇਤਨੇ ਲੋਕੀ ਕਹਿੰਦੇ ਨੇ, ਤਰਲੇ ਲੈਂਦੇ ਨੇ, ਚਲੀਏ ਕੋਈ ਸੰਗੀਤ ਦੀਆਂ ਧੁਨਾਂ ਹੀ ਸੁਣਾਂਗੇ, ਕੋਈ ਨਵੀਂ ਗੱਲ ਕਰਨਗੇ ਸੰਗੀਤ ਦੀ। ਸਾਹਿਬ ਕਹਿਣ ਲੱਗੇ ਸੰਗੀਤ ਦੇ ਭਾਂਡੇ ਉੱਥੇ ਸਖਣੇ ਨੇ, ਵਿੱਚੇ ਕੁਛ ਨਹੀਂ। ਸੰਗੀਤ ਇੱਕ ਸੋਨੇ ਦਾ ਭਾਂਡਾ ਹੈ, ਬਰਤਨ ਹੈ, ਤੇ ਬੰਦਾ ਚਾਰ ਦਿਨ ਦਾ ਭੁੱਖਾ ਹੋਵੇ ਤੇ ਸੋਨੇ ਦੇ ਭਾਂਡੇ ਅੱਗੋਂ ਕਰ ਦਿਓ, ਭੁੱਖ ਮਿਟੇਗੀ? ਭਾਂਡਿਆਂ 'ਚ ਕੁਛ ਚਾਹੀਦਾ, ਭਾਂਡਿਆਂ 'ਚ ਭੋਜਨ ਚਾਹੀਦਾ। ਸਾਹਿਬ ਕਹਿਣ ਲੱਗੇ ਮਰਦਾਨਿਆਂ ਉੱਥੇ ਸੰਗੀਤ ਸਖਣਾ ਹੈ, ਸੰਗੀਤ ਦੇ ਵਿੱਚ ਰੱਬ ਦਾ ਨਾਂ ਕੋਈ ਨਹੀਂ, ਪ੍ਰਭੂ ਦੀ ਬੰਦਗੀ ਕੋਈ ਨਹੀਂ, ਸਖਣੇ ਭਾਂਡੇ ਨੇ। ਕਰੀਬਨ ਕਰੀਬਨ ਜਗਤ ਦੇ ਵਿੱਚ ਇਸ ਤਰ੍ਹਾਂ ਦੇ ਸਖਣੇ ਭਾਂਡੇ ਸਨ। ਸੰਗੀਤ ਦੇ ਭਾਂਡੇ ਵਿੱਚ ਪਹਿਲੀ ਦਫਾ ਭੋਜਨ ਪਰੋਸਿਆ ਗੁਰੂ ਨਾਨਕ ਨੇ। ਉਸ ਭਾਂਡੇ ਵਿੱਚ ਕੁਝ ਸੌਗਾਤ ਪਾਈ, ਕੁਝ ਦੌਲਤ ਪਾਈ। ਤੋ ਬ੍ਰਾਹਮਣ ਹੈਰਾਨ ਹੋ ਗਏ, ਮਹਾਰਾਜ ਤੁਸੀਂ ਅੱਠੇ ਪਹਿਰ ਤੇ ਬਾਰਾਂ ਮਹੀਨੇ ਕਿਹੜੀ ਰਾਸ ਵੇਖਦੇ ਹੋ? ਇੱਥੇ ਤੇ ਭਾਦਰੋਂ ਦੇ ਮਹੀਨੇ 'ਚ ਪੈਂਦੀ ਹੈ ਰਾਸ ਹਿੰਦੁਸਤਾਨ ਦੇ ਵਿੱਚ, ਖਾਸ ਕਰਕੇ ਮਥੁਰਾ ਤੇ ਬਿੰਦਰਾਬਨ ਦੇ ਵਿੱਚ। ਮਹਾਰਾਜ ਕਹਿੰਦੇ ਨੇ ਘੜੀਆਂ ਸਭੇ ਗੋਪੀਆਂ, ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ, ਸਗਲੀ ਧਰਤੀ ਮਾਰਦਨ ਵਰਤਣ ਸਗਲ ਜੰਜਾਲ। ਸੂਰਜ ਕ੍ਰਿਸ਼ਨ ਹੈ, ਚੰਦਰਮਾ ਰਾਧਾ ਹੈ। ਇਹਦੇ ਨੱਚਣ ਦੇ ਨਾਲ ਘੜੀਆਂ ਦੀਆਂ ਗੋਪੀਆਂ ਨੱਚਦੀਆਂ ਨੇ, ਦਿਨ ਦੀਆਂ ਤੇ ਰਾਤ ਦੀਆਂ ਕੋਈ ਸੱਠ ਘੜੀਆਂ ਮੰਨੀਆਂ ਗਈਆਂ, ਇੱਕ ਇੱਕ ਘੜੀ ਲੰਘਦੀ ਹੈ।
ਜਿਹੜੇ ਰੁੱਤ ਨੇ ਤੇ ਜਿਹੜੇ ਪਹਿਰ ਨੇ, ਸਾਹਿਬ ਕਹਿੰਦੇ ਨੇ ਤੇ ਗਵਾਲੇ ਨੇ, ਇਹਨਾਂ ਗੋਪੀਆਂ ਦੇ ਨਾਲ ਪਏ ਨੱਚਦੇ ਨੇ। ਪਹਿਲਾ ਪਹਿਰ ਦਿਨ ਦਾ ਗਿਆ, ਫਿਰ ਦੂਜਾ ਨੱਚ ਕੇ ਚਲਾ ਗਿਆ, ਤੀਜਾ ਨੱਚ ਕੇ ਚਲਾ ਗਿਆ, ਚੌਥਾ ਨੱਚ ਕੇ ਚਲਾ ਗਿਆ, ਫਿਰ ਰਾਤ ਦਾ ਪਹਿਲਾ ਪਹਿਰ ਆ ਗਿਆ, ਇਹਨੇ ਵੀ ਨੱਚ ਟੱਪ ਕੇ ਚਲੇ ਜਾਣਾ, ਫਿਰ ਦੂਜਾ ਆ ਜਾਏਗਾ, ਤੀਜਾ ਆ ਜਾਏਗਾ, ਚੌਥਾ। ਸਾਹਿਬ ਕਹਿੰਦੇ ਨੇ ਗਵਾਲੇ ਨੇ, ਨੱਚਦੇ ਪਏ ਨੇ, ਘੜੀਆਂ ਨੱਚਦੀਆਂ ਪਈਆਂ ਨੇ। ਇਹ ਕ੍ਰਿਸ਼ਨ ਸੂਰਜ ਨੱਚਦਾ ਪਿਆ, ਇਹ ਰਾਧਿਕਾ ਚੰਦਰਮਾ ਇਹ ਵੀ ਨੱਚ ਰਿਹਾ, ਜਿਵੇਂ ਰਾਧਾ ਦੀ ਮਹਿਮਾ ਕ੍ਰਿਸ਼ਨ ਕਰਕੇ ਹੈ, ਚੰਦਰਮਾ ਦੇ ਵਿੱਚ ਰੋਸ਼ਨੀ ਸੂਰਜ ਕਰਕੇ। ਸਾਹਿਬ ਕਹਿੰਦੇ ਨੇ ਇਹ ਰਾਸ ਪਰਿਪੂਰਨ ਪਰਮਾਤਮਾ ਨੇ ਰਚਾਈ ਹੋਈ ਹੈ, ਅਸੀਂ ਵੇਖਦੇ ਹੀ ਰਹਿੰਦੇ ਹਾਂ, ਸਾਨੂੰ ਵੇਖਣ ਦੀ ਲੋੜ ਨਹੀਂ। ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਅਸੀਂ ਉਸ ਦੀ ਇਸ ਕੁਦਰਤ ਦੇ ਚੋਂ ਕਾਦਰ ਦੀ ਝਲਕ ਵੇਖਦੇ ਹਾਂ। ਤਾਂ ਮੈਂ ਅਰਜ਼ ਕਰਾਂ, ਇਸ ਤਰ੍ਹਾਂ ਦੀ ਹਕੀਕਤ ਜਦ ਸਾਹਮਣੇ ਰੱਖੀ ਤਾਂ ਮਹਾਰਾਜ ਨੇ ਸਪਸ਼ਟ ਕਰ ਦਿੱਤਾ, ਤੁਸੀਂ ਕ੍ਰਿਸ਼ਨ ਨਾਲ ਜ਼ਰੂਰ ਜੁੜੇ ਹੋ, ਕ੍ਰਿਸ਼ਨ ਦੇ ਬੋਲਾਂ ਨਾਲ ਨਹੀਂ ਜੁੜੇ, ਤੁਸੀਂ ਸਰੀਰ ਨਾਲ ਜੁੜੇ ਹੋ, ਜੋਤ ਨਾਲ ਨਹੀਂ ਜੁੜੇ। ਜੇ ਗੀਤਾ ਪੜ੍ਹੀਏ ਤਾਂ ਗੱਲ ਕੁਛ ਹੋਰ ਹੈ, ਤੇ ਜੇ ਰਾਸ ਲੀਲਾ ਵੇਖੀਏ ਤਾਂ ਨੱਚਣ ਕੁੱਦਣ ਮਨ ਕਾ ਚਾਅ, ਨਾਨਕ ਜਿਨ ਮਨ ਭਾਉ ਤੇ ਨਾ ਮਨ ਭਾਉ। ਜੇ ਨਾਚ ਹੀ ਵੇਖਣਾ ਤੇ ਥੀਏਟਰ ਬਥੇਰੇ ਨੇ, ਮੰਦਰਾਂ 'ਚ ਜਾਣ ਦੀ ਕੀ ਲੋੜ ਹੈ? ਮੰਦਰ ਨਾਚ ਦੇ ਅਖਾੜੇ ਬਣ ਗਏ ਸਨ, ਮੰਦਰਾਂ ਦੇ ਵਿੱਚ ਕੋਰਾ ਨਾਚ ਰਹਿ ਗਿਆ ਸੀ, ਕਿਸੇ ਕਿਸੇ ਥਾਂ ਅਜੇ ਵੀ ਇਹੀ ਹੈ, ਮਨ ਦਾ ਹੀ ਪਰਚਾਵਾ ਹੈ। ਗੁਰੂ ਨਾਨਕ ਕਹਿੰਦੇ ਨੇ ਇਹ ਮਨ ਦਾ ਪਰਚਾਵਾ ਹੋ ਸਕਦਾ, ਬੰਦਗੀ ਨਹੀਂ ਹੈ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤੇ ਨਾ ਮਨ ਭਾਉ। ਕਲਗੀਧਰ ਪਾਤਸ਼ਾਹ ਕਹਿੰਦੇ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਜਿਹੜੇ ਪ੍ਰਭੂ ਦੇ ਭਜਨ ਕਰਨ ਵਾਲੇ ਭਗਤ ਨੇ, ਉਹਨਾਂ ਨੂੰ ਤੇ ਇਸ ਤਰ੍ਹਾਂ ਦੇ ਨੱਚਣ ਕੁੱਦਣ ਦੀ ਸ਼ਰਮ ਆ ਜਾਂਦੀ ਹੈ, ਤੇ ਮਨ ਦਾ ਪਰਚਾਵਾ ਹੈ, ਹੋਰ ਕੀ ਹੈ? ਕੋਈ ਭਗਤੀ ਥੋੜ੍ਹੀ ਹੈ, ਬੰਦਗੀ ਥੋੜ੍ਹੀ ਹੈ। ਤਾਂ ਮੈਂ ਅਰਜ਼ ਕਰਾਂ, ਨਾਮਦੇਵ ਤੇ ਬਾਕੀ ਦੇ ਜਿਹੜੇ ਭਗਤ ਨੇ, ਇਹਨਾਂ ਦੇ ਬੋਲ ਬੜੇ ਕੀਮਤੀ ਸਨ, ਪਰ ਧਨ ਦੀ ਤਾਕਤ ਪਿੱਛੇ ਨਹੀਂ ਸੀ, ਉੱਚੀ ਜ਼ਾਤ ਦੀ ਤਾਕਤ ਵੀ ਨਹੀਂ ਸੀ। ਜ਼ਾਤ ਕਰਕੇ ਵੀ ਉੱਚੇ ਨਹੀਂ, ਧਨ ਕਰਕੇ ਵੀ ਉੱਚੇ ਨਹੀਂ। ਤੇ ਜਿਨ੍ਹਾਂ ਦੇ ਦਿਲ ਦਿਮਾਗ ਦੇ ਬਹੁਤਾ ਪ੍ਰਭਾਵ ਧਨ ਦਾ ਹੈ ਤੇ ਜ਼ਾਤ ਦਾ ਹੈ, ਉਹ ਕਬੀਰ ਦੇ ਆਲੇ ਦੁਆਲੇ ਇਕੱਠੇ ਨਹੀਂ ਹੋ ਸਕੇ।